ਅੰਤ ਕਾਲ ਤਿੱਥੇ ਧੂਹੇ। ਇੱਕ ਸਮਾਂ ਐਸਾ ਬਣਦਾ ਤੇਰੇ ਜੀਵਨ ਦੇ ਵਿੱਚ, ਤੇਰੀ ਜ਼ਿੰਦਗੀ ਦੇ ਵਿੱਚ, ਉਹ ਤੈਨੂੰ ਐਸੀ ਸਿਚੁਏਸ਼ਨ ਦੇ ਵਿੱਚ, ਐਸੇ ਹਾਲਾਤਾਂ ਦੇ ਵਿੱਚ ਖੜਾ ਕਰ ਦੇਵੇਗਾ, ਤਿੱਥੇ ਹੱਥ ਨਾ ਪਾਏ, ਤੇਰੇ ਜੀਵਨ ਦੇ ਵਿੱਚ ਕੋਈ ਪਾਸਾ ਹੀ ਨਹੀਂ ਰਹਿਣਾ, ਨਾ ਤੂੰ ਇੱਧਰ ਦਾ ਰਹਿਣਾ ਨਾ ਉੱਧਰ ਦਾ ਰਹਿਣਾ। ਅਨੇਕਾਂ ਜੀਵਨ ਦੇ ਵਿੱਚ ਜਦੋਂ ਨੌਜਵਾਨ ਬੱਚੇ ਬੱਚੀਆਂ ਦੇ ਰਿਸ਼ਤੇ ਦੀ ਗੱਲ ਆਉਂਦੀ ਆ, ਆਪਾਂ ਆਪਣੇ ਸਮਾਜ ਦੇ ਆਲੇ ਦੁਆਲੇ ਦੇ ਵਿੱਚ ਝਾਤ ਮਾਰ ਕੇ ਦੇਖੀਏ, ਬੱਚੀ ਦਾ ਰਿਸ਼ਤਾ ਕਰਨ ਲੱਗੇ ਨੇ ਮਾਂ ਪਿਓ, ਤੇ ਉਸ ਬੱਚੀ ਨੂੰ ਦੇਖਣ ਵਾਸਤੇ ਦੋਨੋਂ ਪਰਿਵਾਰ ਗੱਲਬਾਤ ਕਰਨ ਵਾਸਤੇ ਇਕੱਠੇ ਹੋਏ ਨੇ। ਹੁਣ ਉਸ ਜਗ੍ਹਾ ਤੇ ਉਹ ਕਹਿੰਦੇ ਵੀ ਸਾਨੂੰ ਤੇ ਸਿਰਫ ਤੇ ਸਿਰਫ ਬੱਚੀ ਚਾਹੀਦੀ ਆ, ਹੋਰ ਕੁਝ ਚਾਹੀਦਾ ਹੀ ਨਹੀਂ। ਚਲੋ ਠੀਕ ਆ, ਗੱਲਬਾਤ ਹੋ ਜਾਂਦੀ ਆ, ਦਿਨ ਬੰਨ੍ਹ ਲਿਆ ਜਾਂਦਾ। ਜਿਵੇਂ ਜਿਵੇਂ ਵਿਆਹ ਦੇ ਦਿਨ ਨੇੜੇ ਆਉਂਦੇ ਨੇ, ਉਵੇਂ ਉਵੇਂ ਕੁਝ ਨਾ ਕੁਝ ਮੰਗਾਂ ਪੈਦਾ ਹੋ ਜਾਂਦੀਆਂ ਨੇ। ਉਹ ਬਿਰਤੀ ਦੇ ਵਿੱਚ ਜਿਹੜੀ ਤ੍ਰਿਸ਼ਨਾ ਸੀ, ਜਿਹੜੀ ਲੋਭ ਸੀ, ਉਹ ਬਾਹਰ ਪੈਦਾ ਹੋ ਗਿਆ। ਤੇ ਜੇ ਕਿਤੇ ਉਹ ਮੰਗਾਂ ਪੂਰੀਆਂ ਨਾ ਕੀਤੀਆਂ ਜਾਣ, ਫਿਰ ਸਾਡੀ ਬੱਚੀ ਦੀ ਜੀਵਨ ਆ ਉਹ ਅੱਤ ਦਰਜੇ ਦਾ ਦੁਖਾਂਤ ਦੇ ਨਾਲ ਭਰ ਦਿੱਤਾ ਜਾਂਦਾ। ਤੇ ਇੱਕ ਸਮਾਂ ਐਸਾ ਆਉਂਦਾ, ਉਹ ਬੱਚੀ ਵਿਚਾਰੀ ਨਾ ਵਸਦਿਆਂ 'ਚ ਹੁੰਦੀ ਆ, ਨਾ ਉਜੜਦਿਆਂ 'ਚ ਹੁੰਦੀ ਆ। ਇੱਕ ਪਿਓ ਦੇ ਜੀਵਨ ਦੇ ਵਿੱਚ ਤ੍ਰਿਸ਼ਨਾ, ਮੈਂ ਆਪਣੇ ਬੱਚੇ ਨੂੰ ਬੜਾ ਕੁਝ ਬਣਾ ਕੇ ਦੇ ਦਾਂ, ਇਹਦੇ ਲਈ ਕੋਠੀ ਹੋਵੇ, ਇਹਦੇ ਲਈ ਕਾਰ ਹੋਵੇ, ਇਹਦੇ ਲਈ ਚੰਗਾ ਰੁਪਈਆ ਪੈਸਾ ਹੋਵੇ, ਇਹਦੇ ਲਈ ਹਰ ਇੱਕ ਸੁੱਖ ਸੁਵਿਧਾ ਦਾ ਸਾਧਨ ਹੋਵੇ ਮੇਰੇ ਬੱਚਿਆਂ ਦੇ ਲਈ। ਪਰ ਹੋਇਆ ਕਿ ਇਹਦਾ ਰਿਜ਼ਲਟ ਜੋ ਨਿਕਲਿਆ ਉਹ ਸਾਡੇ ਸਾਹਮਣੇ ਬੜਾ ਮਾੜਾ ਆਇਆ। ਬੜੀ ਵਾਰੀ ਮੈਂ ਇਹ ਬੇਨਤੀ ਕਰਦਾ, ਬੜੀ ਆਪਣੀਆਂ ਲਿਖਤਾਂ ਦੇ ਵਿੱਚ ਵੀ ਇਸ ਗੱਲ ਦਾ ਮੈਂ ਜ਼ਿਕਰ ਕੀਤਾ ਵੀ ਬੱਚਿਆਂ ਨੂੰ ਬਣਾ ਕੇ ਨਾ ਦਿਓ, ਬੱਚਿਆਂ ਨੂੰ ਬਣਾਉਣ ਦੇ ਯੋਗ ਬਣਾਓ। ਜਦੋਂ ਬੱਚੇ ਬਣਾਉਣ ਦੇ ਯੋਗ ਹੋ ਗਏ, ਇੱਕ ਬੱਚਾ ਸਕੂਲ ਦੇ ਵਿੱਚ ਜਾ ਰਿਹਾ, ਉਹਦੇ ਜੀਵਨ ਦੇ ਵਿੱਚ ਅਨੇਕਾਂ ਨਿਸ਼ਾਨੇ ਨੇ ਅੱਗੇ, ਮੈਂ ਪੜ੍ਹਾਈ ਕਰਾਂਗਾ, ਮੈਂ ਕੋਈ ਨੌਕਰੀ ਕਰਾਂਗਾ, ਉਸ ਨੌਕਰੀ ਤੋਂ ਬਾਅਦ ਮੈਂ ਆਪਣੇ ਜੀਵਨ ਦੇ ਵਿੱਚ ਕੋਠੀ ਬਣਾਵਾਂਗਾ, ਮੈਂ ਕਾਰ ਬਣਾਵਾਂਗਾ। ਅਨੇਕਾਂ ਉਹਦੇ ਜੀਵਨ ਦੇ ਵਿੱਚ ਜੋ ਕੁਝ ਇੱਕ ਉਹਨੇ ਰੂਪਰੇਖਾ ਤਿਆਰ ਕਰਨੀ ਸੀ, ਉਹਦੇ ਪਿੱਛੇ ਬੱਚੇ ਦੀ ਜੀਵਨ ਨੇ, ਬੱਚੇ ਦੀ ਜ਼ਿੰਦਗੀ ਨੇ ਚੱਲਣਾ ਸੀਗਾ। ਹੋਇਆ ਕਿ ਬੱਚਾ ਸਕੂਲ ਦੇ ਵਿੱਚ ਗਿਆ, ਉਹਨੂੰ ਕੋਠੀ ਵੀ ਦਿਖਦੀ ਆ ਵੀ ਇਹ ਬਣੀ ਹੋਈ ਆ, ਉਹਨੂੰ ਕਾਰ ਵੀ ਦਿਖਦੀ ਆ ਖੜੀ ਹੋਈ ਆ, ਉਹਨੂੰ ਬੈਂਕ ਬੈਲੈਂਸ ਵੀ ਦਿਖਦਾ। ਉਹ ਕਹਿੰਦਾ ਸਭ ਕੁਝ ਆਪਣੇ ਕੋਲੇ ਆ, ਹੁਣ ਨਜ਼ਾਰੇ ਲਓ। ਅੱਜ ਬਹੁਤੀ ਨੌਜਵਾਨ ਪੀੜ੍ਹੀ ਦੇ ਭਟਕਣ ਦਾ ਕਾਰਨ ਇਹ ਆ, ਅਸੀਂ ਬੱਚੇ ਨੂੰ ਬਣਾਉਣ ਦੇ ਯੋਗ ਨਹੀਂ ਬਣਾ ਰਹੇ, ਬੱਚੇ ਨੂੰ ਬਣਾ ਕੇ ਦੇ ਰਹੇ ਹਾਂ। ਕਿਤੇ ਨਾ ਕਿਤੇ ਉਹਨਾਂ ਦਾ ਜੀਵਨ ਆ ਉਹ ਆਪਣੇ ਨਿਸ਼ਾਨੇ ਤੋਂ ਪਾਸੇ ਹੋ ਗਿਆ, ਉਹਨਾਂ ਦੇ ਜੀਵਨ ਦੇ ਅੱਗੇ ਨਿਸ਼ਾਨਾ ਹੀ ਕੋਈ ਨਹੀਂ, ਅਸੀਂ ਕੀ ਕਰਨਾ।
ਔਰ ਇਹ ਸਭ ਕੁਝ ਦਾ ਰਿਜ਼ਲਟ ਅੱਜ ਅਸੀਂ ਸਮਾਜ ਦੇ ਵਿੱਚ ਦੇਖ ਰਹੇ ਹਾਂ। ਤੇ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਕਹਿੰਦੇ ਹੁਣ ਲੋਭੀ ਬਿਰਤੀ ਦੇ ਨਾਲ ਤੇਰਾ ਸੰਬੰਧ ਜੁੜ ਗਿਆ ਤੇ ਇੱਕ ਦਿਨ ਤੈਨੂੰ ਪਛਤਾਉਣਾ ਪਵੇਗਾ। ਦੋਸਤੀ ਇੱਕ ਲੋਭੀ ਮਨੁੱਖ ਦੇ ਨਾਲ ਹੋ ਗਈ, ਉਹਨੇ ਆਪਣਾ ਲੋਭ ਪੂਰਾ ਕਰਨਾ, ਉਹਨੇ ਆਪਣਾ ਸਵਾਰਥ ਪੂਰਾ ਕਰਨਾ। ਜਿੱਥੇ ਸੰਤੋਖ ਹੋਵੇਗਾ, ਉੱਥੇ ਮੰਗ ਕੋਈ ਨਹੀਂ ਹੋਵੇਗੀ। ਇੱਕ ਰੱਬੀ ਰੰਗ ਦੇ ਵਿੱਚ ਇੱਕ ਛੋਟੀ ਜਿਹੀ ਮੈਂ ਕਹਾਣੀ ਕਵਾਂ, ਜਿਹਦੇ ਵਿੱਚੋਂ ਗੱਲ ਹੋਰ ਸਪਸ਼ਟ ਹੋ ਜਾਵੇਗੀ। ਇੱਕ ਫਕੀਰ ਰਾਜੇ ਦੇ ਦਰਬਾਰ ਦੇ ਉੱਤੇ ਆਇਆ। ਕਹਾਣੀਆਂ ਸਿਰਫ ਸਮਝਣ ਵਾਸਤੇ ਹੁੰਦੀਆਂ। ਰਾਜੇ ਦੇ ਦਰਬਾਰ ਦੇ ਵਿੱਚ ਆਇਆ।